10 ਸਾਲ ਇਸ ਇਲਾਕੇ ਵਿੱਚ ਸੇਵਾ ਕੀਤੀ ਹੈ ਜੀ, ਤੇ ਭਾਵੇਂ ਸਰਕਾਰ ਵਿੱਚ ਹੈ ਜਾਂ ਸਰਕਾਰ ਕਿਸੇ ਹੋਰ ਦੀ ਹੈਗੀ, ਲੋਕਾਂ ਦੇ ਵਿੱਚ ਰਹਿ ਕੇ ਇਸ ਇਲਾਕੇ ਦੀ ਨੁਹਾਰ ਬਦਲਣ ਵਾਸਤੇ ਪਿੰਡ-ਪਿੰਡ ਜਾ ਕੇ ਕਰੋੜਾਂ ਦੀ ਗ੍ਰਾਂਟ, ਹਰੇਕ ਵਾਰਡ 'ਚ ਕਰੋੜਾਂ ਦੀ ਗ੍ਰਾਂਟ, ਉਹੋ ਜਿਹੇ ਵੱਡੇ ਕੰਮ ਜਿਹੜੇ 70 ਸਾਲ 'ਚ ਨਹੀਂ ਕੀਤੇ ਗਏ, ਭਾਵੇਂ ਕਿਸਾਨਾਂ ਨੂੰ ਪਾਣੀ ਪਹੁੰਚਾਉਣ ਦੀ ਗੱਲ ਹੋਏ ਜਾਂ ਬਿਜਲੀ ਪਹੁੰਚਾਉਣ ਦੀ ਗੱਲ ਹੋਏ, ਪਿੰਡ-ਪਿੰਡ 'ਚ ਗਲੀ ਨਾਲੀਆਂ, ਸਕੂਲ ਅਪਗ੍ਰੇਡ, ਜਿਹੋ ਜਿਹੇ ਵੱਡੇ ਕੰਮ ਜਾਂ ਸੈਂਟਰਲ ਯੂਨੀਵਰਸਿਟੀ ਇਸ ਇਲਾਕੇ ਦੇ ਵਿਕਾਸ ਵਾਸਤੇ ਲਾਣੀ, ਏਮਜ਼ ਵਰਗਾ ਵੱਡਾ ਹਸਪਤਾਲ, ਏਅਰਪੋਰਟ, ਹਵਾਈ ਅੱਡਿਆਂ ਦੇ ਨਾਲ ਸ਼ਤਾਬਦੀਆਂ, ਉਹ ਚੀਜ਼ਾਂ ਜਿਹੜਾ 70 ਸਾਲ 'ਚੋਂ ਇਸ ਇਲਾਕੇ 'ਚ ਨਹੀਂ ਹੋਈ ਸੀ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਉਹੋ ਜਿਹੀ ਸੇਵਾ ਇਸ ਇਲਾਕੇ ਵਿੱਚ ਕਰਨ ਦਾ ਲੋਕਾਂ ਨੇ ਮੈਨੂੰ ਮੌਕਾ ਬਖਸ਼ਿਆ। ਤਨਦੇਹੀ ਦੇ ਨਾਲ ਇੱਕ ਸੱਚੀ ਸੁੱਚੀ ਸਾਫ਼ ਸੁਥਰੀ ਸੇਵਾ, ਜਿੱਥੇ ਕਿਸੇ ਦੇ ਨਾਲ ਧੱਕਾ ਨਹੀਂ, ਕਿਸੇ ਦੇ ਨਾਲ ਧੋਖਾ ਨਹੀਂ, ਕੋਈ ਕਬਜ਼ਾ ਨਹੀਂ, ਕੋਈ ਫਰਜ਼ੀ ਪਰਚੇ ਨਹੀਂ, ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਕੇ 10 ਸਾਲ ਕੀਤੀ ਹੈ। ਮੈਂ ਉਮੀਦ ਕਰਦੀ ਹਾਂ ਕਿ ਗਾਂਹ ਵੀ ਬਠਿੰਡੇ ਨੂੰ ਹੋਰ ਅੱਗੇ ਲੈ ਜਾਣ ਵਾਸਤੇ ਲੋਕੀ ਜੇ ਇਸ ਨਿਮਾਣੇ ਨੂੰ ਸੇਵਾ ਬਖਸ਼ਣਗੇ ਤੇ ਤਨਦੇਹੀ ਦੇ ਨਾਲ ਸੇਵਾ ਕਰਕੇ 10 ਗੁਣੀ ਹੋਰ ਸੇਵਾ ਕਰਕੇ ਦਿਖਾਵਾਂਗੇ।